ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਜੀ, ਅੱਜ ਆਪਾਂ ਬਾਹਰ ਚੁੱਲ੍ਹੇ ਤੇ ਮੱਕੀ ਦੀਆਂ ਰੋਟੀਆਂ ਪਕਾਉਣ ਲੱਗੇ ਆ। ਇੱਥੇ ਬਹਿ ਕੇ ਕੋਲੇ ਖਾਣਗੇ। ਅਰਜੁਨ, ਦਹੀਂ ਲੈਣਾ ਤੂੰ?
ਮੈਂ ਖਾਂਦਾ ਹੀ ਨਹੀਂ। ਲੱਸੀ ਲੈਣਾ ਹੁੰਦਾ।
ਲੱਸੀ ਲੈਣੀ?
ਲੈਣੀ।
ਜਾਂ ਪਵਾ ਲਿਆ ਫਿਰ।
ਅੱਗ ਬਹੁਤ ਤੇਜ਼ ਹੋ ਗਿਆ। ਪਹਿਲਾਂ ਘੱਟ ਬਾਲਦਾ ਸੀ।
ਕੋਈ ਨਹੀਂ, ਜਦੋਂ ਤਵਾ ਐਨ ਤਪ ਗਿਆ, ਫਿਰ ਆਪਾਂ ਬੰਦ ਘੱਟ ਕਰ ਦੇਣੀ ਆ। ਹਾਂਜੀ, ਅਰਜਨ ਥਾਲੀ 'ਚ ਰੱਖ ਕੇ ਬੈਠਾ ਰੋਟੀ ਆਪਦੀ, ਛਕਦਾ।
ਆ ਲਓ ਜੀ, ਮੱਕੀ ਦੀਆਂ ਰੋਟੀਆਂ, ਸਰ੍ਹੋਂ ਦਾ ਸਾਗ।
ਕਿੰਨਾ ਕੁ ਹੋ ਗਿਆ?
ਅਰਜਨ ਖਾਂਦਾ। ਦਹੀਂ ਨਹੀਂ ਲਿਆ ਓਏ।
ਚਲੋ, ਥਾਲੀ ਕਿੱਥੇ ਆ? ਥਾਲੀ ਕਿੱਥੇ ਆ?
ਇੱਥੇ ਰੱਖ, ਮੈਂ ਆਪੇ। ਥਾਲੀ ਉੱਧਰ ਆ ਮੇਰੀ ਥਾਲੀ। ਲੈ ਫੜਾ ਦੇ। ਲਓ ਜੀ, ਇਹ ਰੋਟੀ ਪੈ ਗਈ।
ਅੱਗ ਬੁਝਣ ਲੱਗ ਪਿਆ।
ਹੈਂ?
ਆ ਗਿਆ। ਮਸ਼ੀਨ ਨੂੰ ਥੋੜਾ ਤੇਜ਼ ਕਰ
ਲਓ ਜੀ, ਉਹ ਦੇਖੋ, ਥਾਲੀ ਤਿਆਰ ਹੋ ਗਈ।
ਆ ਕਰੀ ਬੰਦ। ਅੱਖਾਂ ਧੂੰਆਂ ਹੀ ਪੈ ਗਿਆ।
ਲਓ ਜੀ, ਅਰਜਨ ਏਦਾਂ ਮੇਰੇ ਕੋਲ ਬਹਿ ਕੇ ਖਾਂਦਾ ਰੋਟੀ ਤੇ ਉੱਧਰ ਜੌਹਲ ਸਾਹਿਬ ਉਹ ਬੈਠੇ ਧੁੱਪੇ।
ਫੋਨ ਚੱਲਦਾ।
ਅਸੀਂ ਇੱਥੇ ਪਕਾਉਂਦੇ ਆ ਰੋਟੀਆਂ, ਮੈਂ ਪਕਾਉਂਦੀ ਆ, ਅਰਜਨ ਖਾਂਦਾ, ਇਹ ਵੀ ਖਾਂਦੇ ਆ। ਇੱਥੇ ਹਵਾ ਹੀ ਬਹੁਤ ਹੁੰਦੀ ਹੈ ਨਾ।
ਹਾਂਜੀ।
ਰੋਟੀ ਹੋਰ ਲੈਣੀ ਤੁਸੀਂ?
ਸਾਈਡ ਜੀ ਨੂੰ ਪੈ। ਲੋ ਜੀ, ਇਹ ਛਕ ਹਟੇ ਪ੍ਰਸ਼ਾਦਾ, ਹੁਣ ਆ ਗਈ ਮੇਰੀ ਵਾਰੀ। ਮੈਂ ਸਾਗ ਤਾਂ ਰੱਖ ਲਿਆ, ਮੇਰਾ ਸਾਗ ਠੰਡਾ ਹੋ ਗਿਆ ਸੀ। ਕੌਲੇ 'ਚ ਪਾ ਕੇ ਤਾਂ ਤਵੇ 'ਤੇ ਰੱਖ ਦਿੱਤਾ ਹੈ। ਕੌਲੇ 'ਚ ਹੀ ਸੀਗਾ ਪਹਿਲਾਂ, ਅੰਦਰੋਂ ਲਿਆਂਦਾ। ਤੇ ਇੱਧਰ ਲੱਸੀ ਲੈ ਆਂਦੀ ਮੈਂ, ਤਾਂ ਇੱਥੇ ਬਹਿ ਕੇ ਸ਼ੈੱਡ 'ਚ ਹੀ ਪ੍ਰਸ਼ਾਦਾ ਛਕ ਲੈਣਾ। ਰੋਟੀ ਆਪਾਂ ਲੈ ਲਾਂਗੇ ਇਹਦੇ ਵਿੱਚੋਂ, ਰੋਟੀਆਂ ਪਈਆਂ ਮੱਕੀ ਦੀਆਂ। ਛਕਦੇ ਹਾਂ ਪ੍ਰਸ਼ਾਦਾ। ਕਿਆ ਸੋਹਣਾ ਲੱਗਦਾ ਸਾਗ।
ਲਾ ਕੇ ਹਾਲਿਆ।
ਲਓ ਜੀ, ਮਾਤਾ ਮੇਰੀ ਆ ਗਈ।
ਤੈਨੂੰ ਤੈਨੂੰ ਸਕੀਮ ਕਿੱਦਾਂ ਆ ਗਈ? ਮੇਰੇ ਦੰਦ ਹੈ ਨਹੀਂ, ਰਹਿਣ ਦੇ।
ਫੇਰ ਕੀ ਹੋਇਆ? ਦੰਦ ਲਾਏ ਆ? ਲਓ ਜੀ, ਮੈਂ ਰੋਟੀ ਪਾਣੀ ਦਾ ਕੰਮ ਨਿਬੇੜ ਲਿਆ। ਇੱਧਰ ਦੇਖ ਮਾਂ ਪੁੱਤ ਕਿੱਦਾਂ ਲੁੱਕ ਕੇ ਬੈਠੇ ਬੈਠੇ ਧੁੱਪੇ ਆ ਤੇ ਐਨ ਆਪਣਾ ਆਪ ਢੱਕਿਆ ਹੋਇਆ। ਇੱਕ ਤਾਂ ਫੋਨ ਦੇਖਦਾ ਐਨ ਲੁਕਿਆ ਵਿੱਚ।
ਹਾਂ।
ਮਾਤਾ ਬੈਠੀ।
ਅਸੀਂ ਬਹੁਤ ਕੰਮ ਕਰਦੇ ਆ।
ਬਹੁਤ ਕੰਮ ਕਰਦੇ। ਲਓ ਦੇਖਿਓ, ਲੱਗ ਗਿਆ। ਲਓ ਜੀ, ਪ੍ਰਸ਼ਾਦਾ ਪਾਣੀ ਲਿਆ ਛਕ ਆਪਾਂ। ਹੁਣ ਭਾਂਡੇ ਜਿਹੜੇ ਹੈਗੇ ਧੋਣ ਵਾਲੇ ਦੋ ਧੋਵਾਂਗੇ, ਫਿਰ ਬਾਹਰ ਬੈਠਦੇ ਮਾਤਾ ਕੋਲ। ਲਓ ਜੀ, ਹੁਣ ਰੋਟੀ ਖਾ ਲਈ ਸੀ ਆਪਾਂ ਤੇ ਮੰਮੀ ਆਏ ਆ ਇੱਧਰ, ਹੁਣ ਚਾਹ ਬਣਾਉਣੇ ਆ। ਬਾਹਰ ਬੈਠੇ ਆ ਮਾਂ ਪੁੱਤ। ਮੈਂ ਭਾਂਡੇ ਧੋ ਲਏ ਸੀ, ਭਾਂਡੇ ਧੋ ਕੇ ਸਿੰਕ ਸੁੰਕ ਸਵਾਰ ਕੇ ਹੁਣ ਚਾਹ ਬਣ ਰਹੀ ਆ। ਪਹਿਲਾਂ ਫਿੱਕੀ ਬਣਾਈ ਆ ਚਾਹ, ਮਾੜਾ ਥੋੜ੍ਹਾ ਜਿਹਾ ਗੁੜ ਪਾਇਆ, ਕਿਉਂਕਿ ਮੰਮੀ ਨੇ ਨਹੀਂ ਪੀਣਾ ਜ਼ਿਆਦਾ ਮਿੱਠਾ। ਜਦ ਦੇ ਬਾਹਰੋਂ ਆਏ ਆ, ਘੱਟੇ ਪੀਂਦੇ ਮਿੱਠਾ।
ਪਹਿਲਾਂ ਵੀ ਉੱਦਾਂ ਇੱਥੇ ਇੰਨਾ ਨਹੀਂ ਸੀ ਪੀਂਦੇ, ਅਸੀਂ ਥੋੜ੍ਹਾ ਜਿਹਾ ਪੀਂਦੇ ਹਾਂ ਮਿੱਠਾ। ਬਾਕੀ ਸਾਰਾ ਪਰਿਵਾਰ, ਭਾਜੀ ਵੱਡਾ ਤੇ ਮੰਮੀ ਨਹੀਂ ਪੀਂਦੇ ਮਿੱਠਾ। ਲਓ ਜੀ, ਆਪਾਂ ਥੋੜ੍ਹੀ ਜਿਹੀ ਖੰਡ ਪਾਵਾਂਗੇ ਇੰਨੀ। ਉਬਾਲੀ ਦਵਾ ਲਾਂਗੇ ਖੰਡ ਪਾ ਕੇ। ਮੰਮੀ ਨੇ ਚਾਹ ਇੱਧਰ ਪਾਉਣ ਲਈ ਕੱਪ 'ਚ ਫਿੱਕੀ। ਇੱਧਰ ਚਾਹ ਨੂੰ ਉਬਾਲੀ ਆ ਗਈ। ਇੱਕ ਕੌਲੀ ਹੋਰ ਪਾ ਦਿੰਦੇ। ਲਓ ਜੀ, ਆਪਣੀ ਚਾਹ ਵੀ ਆਪਾਂ ਪੁਣ ਕੇ ਰੱਖ ਲਈ। ਉੱਦਾਂ ਵੈਸੇ ਅਸੀਂ 10 ਵਜੇ ਦੀ ਪੀਂਦੇ ਨੇ, ਮੰਮੀ ਇੱਧਰ ਆਈ ਆ, ਬਣਾ ਲਈ ਆ। ਮੈਂ ਕਿਹਾ ਜੇ ਭੈਣ ਜੀ ਹੋਣੀ ਜਾਂ ਕੋਈ ਹੋਰ ਆਇਆ, ਉਹ ਵੀ ਪੀ ਲੂਗੇ। ਅਰਜਨ ਪੀਊਗਾ। ਮੰਮੀ ਨੇ ਪੀਣੀ ਤਾਂ ਬਾਟੀ 'ਚ ਆ, ਤਾਂ ਕੱਪ 'ਚ ਪੀਣੀ ਨਹੀਂ। ਮੈਂ ਪਾ ਤਾਂ ਦਿੱਤੀ ਕੱਪ 'ਚ, ਬਾਟੀ 'ਚ ਪਾ ਦੂੰਗੀ। ਮੰਮੀ ਨੂੰ ਫੜਾਇਆ ਹੀ ਚਾਹ, ਫਿਰ ਇਹਨਾਂ ਨੂੰ ਪੁੱਛਦੇ ਹਾਂ, ਤਾਂ ਪੀਣੀ ਨਹੀਂ, ਕਹਿਣਾ ਮੈਂ ਨਹੀਂ ਪੀਣੀ। ਲਓ ਜੀ, ਚਾਹ ਪੀਓ ਮੰਮੀ।
ਲੈ।
ਫੜੋ। ਐਸ ਮੰਜੇ ਤੇ ਆਓ ਤਾਂ ਤੁਸੀਂ ਇੱਥੇ ਔਖੇ ਹੋ ਗਏ ਦੋਨੇ ਜਾਣੇ ਇੱਕ ਮੰਜੇ ਤੇ।
ਬਾਬੇ ਚਾਹ ਦਾ। ਨਹੀਂ ਆਉਂਦੀ ਲੈ ਕੁੜੀ, ਮੈਂ ਬਹੁਤ ਸੋਹਣੀ ਪਈ ਆ।
ਇੱਥੇ ਆ ਜਾਓ, ਇੱਥੇ ਬਹਿ ਕੇ ਪੀਵੋ।
ਲਾ ਲਾ, ਵਾਹਿਗੁਰੂ ਵਾਹਿਗੁਰੂ।
ਹਾਂਜੀ, ਚਾਹ ਪੀਉਂਗੇ?
ਹੋਰ ਹੋਰ ਨਹੀਂ ਚਾਹੀਦਾ।
ਮਾੜੀ ਲਿਆ ਦੇ।
ਆਹ ਕਿਹੜਾ ਢੰਗ ਆ ਬੈਠਣ ਦਾ? ਪੀਣੀ ਆ?
ਘੁੱਟ ਕੇ ਲਿਆ ਦੇ।
ਮੈਂ ਤਾਂ ਕਿਹਾ ਪੀਣੀ ਨਹੀਂ। ਅਰਜਨ, ਚਾਹ ਪੀਣੀ ਆ? ਇੱਥੇ ਲੈ ਆਉਣੀ, ਮੈਂ ਬਾਹਰ ਹੀ ਪਾਉਣੀ ਭਾਂਡੇ 'ਚ, ਕੋਈ ਨਹੀਂ। ਲਓ ਜੀ, ਆ ਜਾਓ, ਚਾਹ ਪੀਓ ਜੀ ਬਾਟਿਆਂ 'ਚ, ਬਾਟੀਆਂ 'ਚ।
ਬਸ।
ਇਹ ਸਮਸਾਉਣੀ ਆ ਬਸ।
ਅਰਜਨ, ਆ ਜਾ, ਚਾਹ ਲੈ ਲਾ ਪੁੱਤ। ਕਿੱਥੇ?
ਉਹ ਤੇ ਗਲਾਸ ਜਿਹਾ।
ਪੁੱਤ, ਤੂੰ ਤਾਂ ਗਲਾਸ ਕਿੱਡੀ ਦੂਰ ਰੱਖ ਕੇ ਗਿਆ ਆ। ਉੱਥੇ ਮੱਖੀਆਂ ਪੈ ਜਾਣੀਆਂ। ਚਾਹ ਪਾ ਕੇ ਰੱਖੂਗੀ, ਆ ਜਾ ਲਿਆ, ਪੀ ਲਾ।
ਆ ਜਾ ਆ ਜਾ, ਪੀ ਲਾ ਪਹਿਲੋਂ। ਉਹ ਪਹਿਲੋਂ ਪੀ ਲਾ।
ਆ ਗਿਆ ਮੇਰਾ ਬੁੰਗੜੀ, ਆ ਗਈ ਮੇਰੀ।
ਚਾਹ ਤਾਂ ਥੱਲੇ ਕਿੱਥੇ ਰੱਖਣਾ? ਬਸ।
ਪੀ ਲਓ ਜੇ ਸਾਰੇ ਭੈਣ ਭਰਾ, ਚਾਹ ਪੀ ਲਓ 10:30 ਵਜੇ ਵਾਲੀ।
ਮਹਾਰਾਜ ਦੇ ਦੇ ਦੁੱਧ ਪੁੱਤ, ਸੱਚੇ ਪਾਤਸ਼ਾਹ ਬਖਸ਼ੇ। ਬਾਹਲਾ ਬਾਹਲਾ ਰਿਜ਼ਕ ਦੇ ਦੇ।
ਉਹ ਪੈਪ
ਧੀਆਂ ਪੁੱਤਾਂ ਨੂੰ ਪਰਮਾਤਮਾ ਬਾਹਲੀਆਂ ਬਾਹਲੀਆਂ ਖੁਸ਼ੀਆਂ ਦੇਵੇ।
ਸਿਆਣਿਆਂ ਦੀਆਂ ਅਸੀਸਾਂ ਦੇਖੋ ਜੀ। ਸਾਡੀ ਮੰਮੀ ਅਸੀਸਾਂ ਦਿੰਦੀ, ਚਾਹ ਦਾ ਘੁੱਟ ਬਣਾ ਕੇ ਦਿੱਤਾ ਤੇ ਇੰਨੀਆਂ ਅਸੀਸਾਂ ਦੇ ਦਿੱਤੀਆਂ। ਲਓ ਜੀ, ਆਪਾਂ ਕੱਪੜੇ ਵੀ ਧੋ ਲਏ ਸੀਗੇ, ਕੱਪੜੇ ਸੁੱਕਦੇ ਆ ਤੇ ਆਪਾਂ ਲੱਗੇ ਸਬਜ਼ੀ ਦੀ ਤਿਆਰੀ ਕਰਨ। ਚਾਹ ਪਾਣੀ ਪੀ ਹਟੇ ਆ। ਗਾਜਰਾਂ ਬਣਾਉਣੀਆਂ ਅੱਜ, ਗਾਜਰਾਂ ਤੇ ਮਟਰ। ਲਓ ਜੀ, ਹੁਣ ਲੱਗੇ ਆਪਾਂ ਤੜਕਾ ਲਾਉਣ ਸਬਜ਼ੀ ਨੂੰ। ਧਾਰਾਂ ਮੈਂ ਚੋਇਆ ਹੀ ਸੀਗੀ, ਇੱਧਰ ਦੁੱਧ ਪੀਣ ਲਈ ਪਾ ਕੇ ਰੱਖਿਆ ਤੇ ਇਹ ਤਾਂ ਲੱਸੀ ਵਾਲਾ ਗਰਮ ਹੋਇਆ, ਪਤੀਲਾ ਗਰਮ ਹੋ ਗਿਆ। ਇੱਧਰ ਆਪਾਂ ਆਟਾ ਛਾਣ ਕੇ ਰੱਖ ਲਿਆ, ਆਟਾ ਗੁੰਨਾਂਗੇ। ਤੇ ਹੁਣ ਆਪਾਂ ਪਾਉਂਦੇ ਪਤੀਲੇ 'ਚ ਤੇਲ। ਲਓ ਜੀ, ਹੁਣ ਆਪਾਂ ਹਰੀ ਮਿਰਚ ਵੀ ਥੋੜ੍ਹੀ ਜਿਹੀ ਪਾਈ ਉੱਦਾਂ, ਲਾਲ ਵੀ ਪਾਵਾਂਗੇ ਕਿਉਂਕਿ ਗਾਜਰਾਂ ਮਿੱਠੀਆਂ ਜਿਹੀਆਂ ਹੁੰਦੀਆਂ। ਪਾਵਾਂਗੇ ਹਲਦੀ, ਪਿਆਜ਼, ਮਟਰ, ਲਸਣ, ਅਦਰਕ, ਟਮਾਟਰ ਸਾਰਾ ਕੁਛ ਭੁੰਨ ਲਿਆ। ਲਓ ਜੀ, ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਲਓ, ਗਾਜਰਾਂ ਪਾ ਦਿੱਤੀਆਂ। ਧਨੀਆ ਤੇ ਮੇਥੀ ਥੋੜ੍ਹੀ ਥੋੜ੍ਹੀ ਸੁੱਟਾਂਗੇ। ਹੁਣ ਆਪਣੇ ਤੇ ਹੋ ਗਿਆ ਧਨੀਆ ਮੇਥੀ ਸੋਹਣਾ।
ਦੁਸ਼ਟ ਜਿਤੇ ਉਠਵਤ ਉਤਪਾਤਾ, ਸਗਲ ਮਲੇਛ ਕਰੋ ਰਣ ਘਾਤਾ। ਜੇ ਅਸਿਧੁਜ ਤਵ ਸਰਨੀ ਪਰੇ, ਤਿਨ ਕੇ ਦੁਸ਼ਟ ਦੁਖਿਤ ਹੋਵੈ ਮਰੇ। ਪੁਰਖ ਜਵਨ ਪਗ ਪਰੇ, ਤੁਮ ਸੰਕਟ ਸਭ ਟਾਰੇ। ਜੋ ਕਲ ਕੋ ਇਕ ਰਚਿਆ ਹੋਏ ਤਾਹਿ ਸਭ ਕਾਲਾ, ਦੁਸ਼ਟ ਅਰਿਸ਼ਟ ਟਰੈ ਤਤਕਾਲਾ। ਕਿਰਪਾ ਦ੍ਰਿਸ਼ਟ ਤਨ ਜਾਹਿ ਨਿਹਾਰੋ, ਤਾ ਕੇ ਤਾਪ ਤਨਕ ਮੋ ਹਰੋ। ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਛਾਹ ਛੁਇ ਸਕੈ ਨ
ਆਪਣੇ ਮੇਥੇ ਨਹੀਂ ਹੋਏ? ਤੂੰ ਹੀ ਜਾਣਾ ਜ਼ਿਆਦਾ ਹੁਣ ਉਧਰਲੇ। ਹਾਂਜੀ, ਜਿਹੜਾ ਕੋਈ ਮਾੜਾ ਮੋਟਾ ਵੱਡਾ ਪੱਤਾ ਹੋਊਗਾ।
ਇੱਕ ਦਿਨ ਮੈਂ ਕਿਹਾ ਸੀ ਉਦੋਂ।
ਕਿਹਨੂੰ, ਡੈਡੀ ਨੂੰ? ਸਬਜ਼ੀ ਹੁਣ। ਤੂੰ ਸਵੇਰ ਨੂੰ ਕਣਕ ਦੀ ਖਾਣੀ ਰੋਟੀ? ਮੈਂ ਥੋੜ੍ਹਾ ਜਿਹਾ ਤਾਂ ਵੱਧ ਗੁੰਨਿਆ, ਮੈਂ ਕਿਹਾ ਜੇ ਤੈਂ ਕਣਕ ਦੀ ਖਾਣੀ ਹੋਈ, ਕਣਕ ਦੀ ਲਾ ਦੂੰਗੀ ਤੈਨੂੰ।
ਮੱਕੀ ਦੀ ਖਾ ਲੈਣੀ ਮੈਂ ਤਾਂ।
ਮੱਕੀ ਦੀ ਖਾਣੀ, ਗਾਜਰਾਂ ਦੀ ਸਬਜ਼ੀ ਨਾਲ ਸਰਦਾਰ ਨੇ ਤਾਂ ਮੱਕੀ ਦੀ ਖਾਣੀ ਹੈ। ਮੱਕੀ ਦੀ ਆ ਹੁਣ।
ਵਾਜੇ ਸਭ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਕੈਸੇ ਭਗਤ ਸਤਿਗੁਰ ਰਹਿਆ ਭਰਪੂਰੇ। ਵਾਜੇ ਅਨਹਦ ਤੂਰੇ, ਸੁਣ
ਆਟਾ ਗਿਆ ਗੁੱਝ। ਲੱਸੀ ਨਹੀਂ ਪਾਈ, ਮੈਨੂੰ ਨਹੀਂ ਪਸੰਦ।
ਇੰਨਾ ਨਹੀਂ ਟਾਈਮ ਦਾ ਆਪਣੇ ਖਾਣ ਨੂੰ।
ਕੁੜੇ, ਤੁਸੀਂ ਰੋਟੀ ਇੱਥੇ ਖਾਣੀ ਆ ਹਨੇ?
ਕੋਈ ਗੋਰਾ ਜਿਹਾ ਨੇ, ਮੈਂ ਕਾਲੇ ਨਹੀਂ ਖਾਣੇ। ਆ ਤੂੰ ਖਾ।
ਕਾਲਾ।
ਤੂੰ ਆਇਆ।
ਤਾਂ ਮੇਰਾ ਰੜਿਆ ਹੁੰਦਾ ਕੰਮ ਜੇ।
ਚਲੋ ਠੀਕ ਹੈ ਜੀ, ਆਪਾਂ ਹੁਣ ਲੱਗੇ ਰੋਟੀ ਪਕਾਉਣ ਤੇ ਇੱਧਰ ਪਾ ਲਿਆ ਗਾਹ ਮੂੰਗਫਲੀ ਦਾ, ਲੱਗੇ ਜਾਂਦੇ ਸਾਰੇ ਜਣੇ ਤੇ ਇਹਨਾਂ ਨੇ ਪਾਉਣਾ ਹੁਣ ਰੌਲਾ। ਆਪਣੀ ਅੱਜ ਦੀ ਵੀਡੀਓ ਇੱਥੇ ਤੱਕ ਸੀ ਜੀ। ਵੀਡੀਓ ਲਾਈਕ ਲੱਗੀ
ਪਸੰਦ।
ਠੀਕ ਹੈ ਜੀ, ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਇੱਧਰ ਨਿਆਣਿਆਂ ਨੇ ਪਾ ਲਿਆ ਰੌਲਾ ਰੂਲਾ ਆ ਕੇ। ਤੇ ਵੀਡੀਓ ਪਸੰਦ ਆਈ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।